ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਤਰੀਕ ਹੈਗੀ ਆ 13 ਨਵੰਬਰ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਫੇਰ ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਬਾਸਮਤੀ ਅਤੇ ਮੁਸਲ ਦੇ ਰੇਟਾਂ ਦੀ ਜਾਣਕਾਰੀ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇਕਰ ਜਾਣਕਾਰੀ ਚੰਗੀ ਲੱਗੀ। ਹੁਣ ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਪਿੱਲੂ ਖੇੜਾ ਮੰਡੀ ਤੋਂ। ਹਰਿਆਣੇ ਦੀ ਪਿੱਲੂ ਖੇੜਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3130 ਰੁਪਈਆਂ ਤੱਕ ਰਿਹਾ ਅਤੇ 1121 ਦਾ ਰੇਟ 3500 ਤੋਂ ਲੈ ਕੇ 3800 ਰੁਪਏ ਤੱਕ ਰਿਹਾ। 1692 ਦਾ ਰੇਟ 3100 ਤੋਂ ਲੈ ਕੇ 3200 ਰੁਪਏ ਅਤੇ 1718 ਦਾ ਰੇਟ 3400 ਰੁਪਏ ਤੱਕ ਵਿਕਿਆ ਅਤੇ ਮੁੱਛਲ 1401 ਦਾ ਰੇਟ 3500 ਤੋਂ ਲੈ ਕੇ 3750 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਨਰਵਾਣਾ ਮੰਡੀ ਦੇ ਵਿੱਚ 1509 ਦਾ ਰੇਟ 2950 ਰੁਪਈਆਂ ਤੋਂ ਲੈ ਕੇ 3180 ਰੁਪਈਆਂ ਤੱਕ ਵਿਕਿਆ ਅਤੇ 1401 ਦਾ ਰੇਟ 3350 ਰੁਪਈਆਂ ਤੋਂ ਲੈ ਕੇ 3580 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਸਮਾਲਖਾਂ ਮੰਡੀ ਦੇ ਵਿੱਚ 1509 ਦਾ ਰੇਟ 3050 ਰੁਪਏ ਵਿਕਿਆ, 1121 ਦਾ ਰੇਟ 3800 ਰੁਪਏ ਵਿਕਿਆ ਅਤੇ 1885 ਦਾ ਰੇਟ 3300 ਤੋਂ ਲੈ ਕੇ 3450 ਰੁਪਈਆਂ ਤੱਕ ਵਿਕਿਆ। ਕੈਂਥਲ ਮੰਡੀ ਦੀ ਗੱਲ ਕਰਦੇ ਹਾਂ ਅੱਗੇ, ਇੱਥੇ 1509 ਦਾ ਰੇਟ 3030 ਤੋਂ ਲੈ ਕੇ 3150 ਰੁਪਈਆਂ ਤੱਕ ਵਿਕਿਆ ਅਤੇ 1121 ਦਾ ਰੇਟ 3500 ਤੋਂ ਲੈ ਕੇ 3750 ਰੁਪਈਆਂ ਤੱਕ ਵਿਕਿਆ ਅਤੇ ਮੁੱਛਲ 1401 ਦਾ ਰੇਟ 3550 ਰੁਪਈਆਂ ਤੋਂ ਲੈ ਕੇ 4000 ਰੁਪਏ ਤੱਕ ਵਿਕਿਆ ਅਤੇ PB01 ਦਾ ਰੇਟ 3200 ਰੁਪਏ ਤੋਂ ਲੈ ਕੇ 3400 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਜੁਲਾਣਾ ਮੰਡੀ ਦੇ ਵਿੱਚ 1509 ਦਾ ਰੇਟ 3020 ਰੁਪਈਆਂ ਤੋਂ ਲੈ ਕੇ 3100 ਤੱਕ ਵਿਕਿਆ ਅਤੇ 1718 ਦਾ ਰੇਟ 3300 ਰੁਪਏ ਤੱਕ ਵਿਕਿਆ। 1847 ਦਾ ਰੇਟ 2800 ਤੋਂ ਲੈ ਕੇ 2850 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਸੋਨੀਪਤ ਮੰਡੀ ਦੇ ਵਿੱਚ 1509 ਦਾ ਰੇਟ 2800 ਤੋਂ ਲੈ ਕੇ 3050 ਰੁਪਈਆਂ ਤੱਕ ਵਿਕਿਆ ਅਤੇ 1121 ਦਾ ਰੇਟ 3800 ਤੋਂ ਲੈ ਕੇ 4100 ਰੁਪਏ ਤੱਕ ਵਿਕਿਆ। 1401 ਦਾ ਰੇਟ 3600 ਤੋਂ ਲੈ ਕੇ 3900 ਰੁਪਏ ਤੱਕ ਰਿਹਾ। ਇਸ ਤੋਂ ਅੱਗੇ 1718 ਦਾ ਰੇਟ 3200 ਤੋਂ ਲੈ ਕੇ 3500 ਰੁਪਏ ਤੱਕ ਰਿਹਾ ਅਤੇ PB01 ਦਾ ਰੇਟ 3400 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਚੀਕਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3220 ਰੁਪਈਆਂ ਤੱਕ ਵਿਕਿਆ। ਮੁੱਛਲ 1401 ਦਾ ਰੇਟ 3400 ਤੋਂ ਲੈ ਕੇ 3800 ਰੁਪਏ ਤੱਕ ਵਿਕਿਆ ਅਤੇ 1847 ਦਾ ਰੇਟ 2700 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਨਾਭਾ ਮੰਡੀ ਦੇ ਵਿੱਚ 1509 ਦਾ ਰੇਟ 2950 ਰੁਪਈਆਂ ਤੋਂ ਲੈ ਕੇ 3100 ਰੁਪਏ ਤੱਕ ਵਿਕਿਆ ਅਤੇ 1718 ਦਾ ਰੇਟ 3200 ਰੁਪਏ ਤੱਕ ਵਿਕਿਆ ਅਤੇ 1847 ਦਾ ਰੇਟ 2600 ਤੋਂ ਲੈ ਕੇ 2700 ਰੁਪਏ ਤੱਕ ਵਿਕਿਆ। ਮੁੱਛਲ 1401 ਦਾ ਰੇਟ 3200 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਮਰੇਲਕੋਟਲਾ ਮੰਡੀ ਦੇ 1509 ਦਾ ਰੇਟ 3000 ਤੋਂ ਲੈ ਕੇ 3050 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਗਿੱਦੜਬਾਹਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3150 ਰੁਪਈਆਂ ਤੱਕ ਵਿਕਿਆ। ਅਮਲੋਟ ਮੰਡੀ ਦੇ ਵਿੱਚ 1509 ਦਾ ਰੇਟ 3000 ਰੁਪਏ ਤੱਕ ਵਿਕਿਆ ਅਤੇ 1692 ਦਾ ਰੇਟ 3300 ਰੁਪਏ ਤੱਕ ਵਿਕਿਆ। 1121 ਦਾ ਰੇਟ 3500 ਤੋਂ ਲੈ ਕੇ 3700 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਅਬੋਹਰ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਦੇ ਵਿਚਕਾਰ ਵਿਕਿਆ। ਮੁੱਛਲ 1401 ਦਾ ਰੇਟ 3500 ਤੋਂ ਲੈ ਕੇ 3850 ਰੁਪਈਆਂ ਤੱਕ ਵਿਕਿਆ। 1847 ਦਾ ਰੇਟ 2700 ਰੁਪਏ ਤੱਕ ਵਿਕਿਆ ਅਤੇ 1718 ਦਾ ਰੇਟ 3200 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਕੋਟਕਪੂਰਾ ਮੰਡੀ ਦੇ ਵਿੱਚ 1509 ਦਾ ਰੇਟ 2800 ਤੋਂ ਲੈ ਕੇ 3200 ਰੁਪਏ ਤੱਕ ਅਤੇ ਮੁੱਛਲ 1401 ਦਾ ਰੇਟ 3500 ਤੋਂ ਲੈ ਕੇ 3800 ਰੁਪਏ ਤੱਕ। ਇਸ ਤੋਂ ਅੱਗੇ ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ, ਉੱਥੇ 1509 ਦਾ ਰੇਟ 2900 ਤੋਂ ਲੈ ਕੇ 3080 ਰੁਪਈਆਂ ਤੱਕ ਵਿਕਿਆ ਅਤੇ 1847 2700 ਰੁਪਏ ਤੱਕ ਵਿਕਿਆ। ਮੁੱਛਲ 1401 ਦਾ ਰੇਟ 3100 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਸਮਾਣਾ ਮੰਡੀ ਦੇ ਵਿੱਚ 1509 ਦਾ ਰੇਟ 3050 ਰੁਪਈਆਂ ਤੋਂ ਲੈ ਕੇ 3200 ਤੱਕ ਰਿਹਾ ਅਤੇ 1121 ਦਾ ਰੇਟ 3500 ਰੁਪਏ ਤੱਕ ਰਿਹਾ। ਮੁੱਛਲ 1401 ਦਾ ਰੇਟ 3340 ਰੁਪਈਆਂ ਤੋਂ ਲੈ ਕੇ 3750 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਪਾਤੜਾਂ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 3000 ਰੁਪਈਆਂ ਤੋਂ ਲੈ ਕੇ 3180 ਰੁਪਈਆਂ ਤੱਕ ਵਿਕਿਆ ਅਤੇ ਮੁੱਛਲ 1401 ਦਾ ਰੇਟ 3500 ਤੋਂ ਲੈ ਕੇ 3900 ਰੁਪਏ ਤੱਕ ਵਿਕਿਆ। PB01 ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕਿਆ। 1692 ਦਾ ਰੇਟ 3100 ਤੋਂ ਲੈ ਕੇ 3300 ਦੇ ਵਿਚਕਾਰ ਵਿਕਿਆ ਅਤੇ ਸੁਪਰ 52 ਦਾ ਰੇਟ 2700 ਤੋਂ ਲੈ ਕੇ 2800 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਸੁਨਾਮ ਮੰਡੀ ਦੇ ਵਿੱਚ 1509 2900 ਤੋਂ ਲੈ ਕੇ 3000 ਰੁਪਏ ਤੱਕ ਵਿਕਿਆ। PB01 ਦਾ ਰੇਟ 3300 ਰੁਪਏ ਤੱਕ ਵਿਕਿਆ। 1885 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਰਿਹਾ। ਇਸ ਤੋਂ ਅੱਗੇ ਸੰਗਰੂਰ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ 3500 ਤੋਂ ਲੈ ਕੇ 3800 ਦੇ ਵਿਚਕਾਰ ਵਿਕਿਆ। ਇਹ ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਜ ਰੇਟ ਦੱਸੇ ਹਨ, ਇਹ ਰੇਟਾਂ ਦੀ ਆਪਾਂ ਐਵਰੇਜ ਹੀ ਤੁਹਾਨੂੰ ਦੱਸਦੇ ਹੁੰਦੇ ਹਾਂ ਵੀਡੀਓ ਦੇ ਵਿੱਚ ਵੀ ਇੰਨੇ ਕੁ ਐਵਰੇਜ ਦੇ ਵਿੱਚ ਜਿਹੜੇ ਅਤੇ ਮੁੱਛਲ ਦੇ ਜਾਂ ਹੋਰ ਦੇ ਰੇਟ ਆ ਉਹ ਵਿਕ ਰਹੇ ਹਨ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਦਾਂ ਦੀ ਹੀ ਹੋਰ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ। ਧੰਨਵਾਦ ਵੀਡੀਓ ਦੇਖਣ ਲਈ।